ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ ਉਹ ਹੈਗਾ ਤੁਹਾਡਾ 1000 ਰੁਪਿਆ ਉਹ ਅਸੀਂ ਜਦੋਂ ਵੀ ਇਕੱਠੇ ਹੁੰਨੇ ਆ ਤਾਂ ਸਾਡੀ ਪਹਿਲੀ ਹੁੰਦੀ ਹੈ ਬਾਈ ਜੀ ਕਹਿੰਦੇ ਨੇ ਤੁਸੀਂ ਸਭ ਤੋਂ ਪਹਿਲਾਂ ਬੋਲਦੀ ਹੋ ਅੱਜ ਗਿਆ ਵੀ ਜਦੋਂ ਅਸੀਂ ਜਾਣੇ ਆ ਨਾ ਤਾਂ ਸਾਨੂੰ ਇਹ ਲੱਗਦਾ ਹੈ ਵੀ ਜਦੋਂ ਇਹ ਗਰੰਟੀ ਪੂਰੀ ਹੋ ਗਈ ਨਾ ਫਿਰ ਸਾਡੀ ਕਿਸੇ ਨਾਲ ਤੁਹਾਡੀ ਕੋਈ ਕਿਸੇ ਨਾਲ ਵੀ ਸ਼ਿਕਾਇਤ ਨਹੀਂ ਕੋਈ ਕਰੂਗਾ ਸੋ ਇਹ ਤੁਹਾਡਾ ਰਹਿੰਦਾ ਪਰ ਤੁਸੀਂ ਆਪ ਸਿਆਣੇ ਹੋ ਜਦੋਂ ਆਪਾਂ ਕਿਸੇ ਖੰਡਰ ਘਰ ਚ ਜਾ ਕੇ ਰਹਿਣ ਲੱਗਦੇ ਆ ਉਹਨੂੰ ਸਾਥ ਸੁਸਤਰਾ ਕਰਨ ਲਈ ਸੁਧਾਰਨ ਲਈ ਉਹਨੂੰ ਟਾਈਮ ਲੱਗਦਾ ਹੈ ਰੋਜ਼ਗਾਰ ਦਾ ਇੰਨਾ ਮਾੜਾ ਹਾਲ ਸੀ ਕਿ ਬੱਚੇ ਬਾਹਰ ਨੂੰ ਭੱਜ ਰਹੇ ਸੀ ਹੁਣ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੈ ਸੇਫ ਸੁਭਾਵਾਂ ਦਾ ਇੰਨਾ ਬੁਰਾ ਹਾਲ ਸੀ ਕਿਉਂਕਿ ਜਿਹੜੀ ਗਰੀਬੀ ਹੈ ਕਿਸੇ ਵੀ ਘਰ ਦੀ ਗਰੀਬੀ ਉਹ ਬੱਚੇ ਚੱਕ ਸਕਦੇ ਨੇ ਪੜ ਕੇ ਅਫਸਰ ਬਣ ਕੇ ਇਹ ਜਿਹੜਾ ਭਰੋਸਾ ਹੁੰਦਾ ਪਿਆਰ ਹੁੰਦਾ ਬਾਈ ਜੀ ਨੇ 10 ਸਾਲ ਚ ਪਹਿਲਾਂ ਤੁਸੀਂ ਦੋ ਵਾਰ ਐਮਪੀ ਬਣਾ ਕੇ ਇਹ ਇਹੀ ਕਮਾਈ ਹੈ ਉਹਨਾਂ ਦੀ ਉਹ ਕਹਿੰਦੇ ਮੈਂ ਕੋਈ ਪੈਸੇ ਨਹੀਂ ਕਮਾਉਣੇ ਖਾਣੀਆਂ ਉਹੀ ਦੋ ਰੋਟੀਆਂ ਹੁੰਦੀਆਂ ਨੇ ਨਾਲ ਕੋਈ ਵੀ ਨਹੀਂ ਲੈ ਕੇ ਜਾਂਦਾ ਉਹ ਪਰਮਾਤਮਾ ਨੇ ਉਹ ਤਾਂ ਪੱਥਰ 'ਚ ਵੀ ਕੀੜੇ ਨੂੰ ਦੇ ਦਿੰਦਾ ਹੈਗਾ ਸਾਨੂੰ ਕਿਉਂ ਨਹੀਂ ਦੇਊਗਾ ਅਸੀਂ ਕਿਹਦੇ ਲਈ ਕਿਉਂ ਅਸੀਂ ਥੱਗੀਆਂ ਮਾਰੀਏ ਜਾਂ ਕਿਉਂ ਅਸੀਂ ਇਹ ਚੀਜ਼ਾਂ ਦੇ ਧੰਦੇ ਭੰਡਾਰ ਭਰੀਏ ਜਦੋਂ ਸਾਨੂੰ ਲੋਕਾਂ ਦੀਆਂ ਅਰਦਾਸਾਂ ਸਾਨੂੰ ਲੋਕਾਂ ਦੇ ਇੰਨਾ ਪਿਆਰ ਮਿਲ ਰਿਹਾ ਸਾਰੀਆਂ ਮਾਵਾਂ ਕਹਿ ਲਿਆ ਨੇ ਪੁੱਤ ਜਿਉਂਦਾ ਰਹੇ ਤਰੱਕੀਆਂ ਕਰ ਖੁਸ਼ ਰਹੇ ਤੋਂ ਵੱਡੀ ਹੋਰ ਆਸaat ਕੀ ਹੋ ਸਕਦੀ ਇਹੀ ਤੁਹਾਡੀਆਂ ਅਰਦਾਸਾਂ ਲੈਣ ਅਸੀਂ ਆਏ ਆ ਤੁਹਾਡਾ ਆਸ਼ੀਰਵਾਦ ਲੈਣ ਅਸੀਂ ਆਏ ਆ ਕਿ ਜਿਹੜੀ ਜਿਹੜਾ ਤੁਸੀਂ 2022 ਚ ਜਿਵੇਂ ਬਾਈ ਜੀ ਨੂੰ ਇੰਨਾ ਪਿਆਰ ਦਿੱਤਾ ਸੀ ਉਹੀ ਪਿਆਰ ਹੁਣ ਕਿਉਂਕਿ ਇਹ ਲੜਾਈ ਬਹੁਤ ਵੱਡੀ ਹੈ ਬਹੁਤ ਵੱਡੇ ਵੱਡੇ ਰਾਜਿਆਂ ਰਜਵਾੜਿਆਂ ਨਾਲ ਵੱਡੇ ਵੱਡੇ ਅਮੀਰਾਂ ਨਾਲ ਹੈ ਲੜਾਈ ਅਸੀਂ ਉਹ ਤਾਂ ਕੋਈ ਮੁਕਾਬਲਾ ਨਹੀਂ ਕਰ ਸਕਦੇ ਅਸੀਂ ਮੁਕਾਬਲਾ ਕਰਦੇ ਆ ਤੁਹਾਡੇ ਸਿਰ ਤੇ ਤੁਸੀਂ ਸਾਡੇ ਨਾਲ ਜਦੋਂ ਖੜ੍ਹ ਜਾਂਦੇ ਹੋ ਕੰਧ ਬਣ ਕੇ ਤਾਂ ਸਾਨੂੰ ਫਿਰ ਉਹ ਚੀਜ਼ਾਂ ਯੋਕਿ ਜੇ ਤਾਂ ਸਾਡੇ ਮਨ ਤੇ ਕੋਈ ਚੋਰ ਹੋਵੇ ਫਿਰ ਤਾਂ ਸਾਨੂੰ ਕਿਸੇ ਤੋਂ ਡਰਨ ਦੀ ਲੋੜ ਐ ਅਸੀਂ ਤਾਂ ਜਿਹਹਾ ਜੇ ਤੁਸੀਂ ਜਿਹਹਾ ਪਹਿਲਾਂ ਵੀ ਉਹ ਹੈਗੇ ਹੋਣਾ ਤੇ ਇਹ ਚੀਜ਼ ਜਿਹੜੀ ਬਾਈ ਜੀ ਨੇ ਸਾਡੀ ਡਿਊਟੀ ਲਈ ਹੁੰਦੀ ਐ ਕਿ ਮੈਂ ਪੂਰੇ ਪੰਜਾਬ ਤੋਂ ਦੇਖੂਗਾ ਕਿੰਨੀਆਂ ਵੋਟਾਂ ਪੈਂਦੀਆਂ ਨੇ ਧੂਰੀ ਦੀਆਂ ਵੋਟਾਂ ਜਿਹੜੀਆਂ ਪੈਣਗੀਆਂ ਉਹ ਤੁਹਾਡੇ ਸਿਰ ਤੇ ਪੈਣਗੀਆਂ ਸੋ ਸਾਡੀ ਜਿਹੜੀ ਜ਼ਿੰਮੇਵਾਰੀ ਉਹ ਜਾਦੀ ਵੱਧ ਜਾਂਦੀ ਐ ਸੋ ਅਸੀਂ ਤਾਂ ਤੁਹਾਡੇ ਤੇ ਮਾਣ ਕਰਕੇ ਤੁਹਾਨੂੰ ਆਪਣਾ ਪਰਿਵਾਰ ਸਮਝ ਕੇ ਇਹ ਜ਼ਿੰਮੇਵਾਰੀ ਜਿਹੜੀ ਉਹਨਾਂ ਨੇ ਦਿੱਤੀ ਐ ਸਾਨੂੰ ਉਹ ਅਸੀਂ ਨਿਭਾਉਣ ਵਾਸਤੇ ਤੁਹਾਨੂੰ ਅਰਦਾਸ ਕਰਨ ਆਏ ਆ ਸਕੂਲ ਬਣ ਰਹੇ ਨੇ ਹਸਪਤਾਲ ਬਣ ਰਹੇ ਨੇ ਬੱਚਿਆਂ ਨੂੰ ਰੁਜ਼ਗਾਰ ਮਿਲ ਰਿਹਾ ਹੈ ਬਿਜਲੀ ਮੁਫਤ ਮਿਲ ਰਹੀ ਹੈ ਇੱਕ ਜਿਹੜੀ ਸਭ ਤੋਂ ਵੱਡੀ ਜਿਹੜੀ ਹੈਗੀ ਹੈ ਗਰੰਟੀ ਉਹ ਰਹਿੰਦੀ ਹੈ ਉਹ ਹੈਗਾ ਤੁਹਾਡਾ 1000 ਰੁਪਏ ਉਹ ਅਸੀਂ ਜਦੋਂ ਵੀ ਇਕੱਠੇ ਹੁੰਨੇ ਆ ਤਾਂ ਸਾਡੀ ਪਹਿਲੀ ਹੁੰਦੀ ਬਾਈ ਜੀ ਕਹਿੰਦੇ ਨੇ ਤੁਸੀਂ ਸਭ ਤੋਂ ਪਹਿਲਾਂ ਬੋਲਦੀ ਹੋ ਅੱਜ ਕਿ ਵੀ ਜਦੋਂ ਅਸੀਂ ਜਾਂਦੇ ਆ ਨਾ ਤਾਂ ਸਾਨੂੰ ਇਹ ਲੱਗਦਾ ਹੈ ਵੀ ਜਦੋਂ ਇਹ ਗਰੰਟੀ ਪੂਰੀ ਹੋ ਗਈ ਨਾ ਫੇਰ ਤਾਂ ਵੀ ਕਿਸੇ ਨਾਲ ਤੁਹਾਡੀ ਕੋਈ ਕਿਸੇ ਨਾਲ ਦੀ ਸ਼ਿਕਾਇਤ ਨਹੀਂ ਕੋਈ ਕਰੂਗਾ। ਸੋ ਇਹ ਤੁਹਾਡਾ ਰਹਿੰਦਾ ਹੈ ਪਰ ਤੁਸੀਂ ਆਪ ਸਿਆਣੇ ਹੋ। ਜਦੋਂ ਆਪਾਂ ਕਿਸੇ ਖੰਡਰ ਘਰ ਚ ਜਾ ਕੇ ਰਹਿਣ ਲੱਗਦੇ ਆ ਉਹਨੂੰ ਸਾਫ ਸੁਥਰਾ ਕਰਨ ਲਈ ਸੁਧਾਰਨ ਲਈ ਉਹਨੂੰ ਟਾਈਮ ਲੱਗਦਾ ਹੈ। ਰੋਜ਼ਗਾਰ ਦਾ ਇੰਨਾ ਮਾੜਾ ਹਾਲ ਸੀ ਕਿ ਬੱਚੇ ਬਾਹਰ ਨੂੰ ਭੱਜ ਰਹੇ ਸੀ। ਹੁਣ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੈ। ਸੇਵਾਵਾਂ ਦਾ ਇੰਨਾ ਬੁਰਾ ਹਾਲ ਸੀ ਕਿਉਂਕਿ ਜਿਹੜੀ ਗਰੀਬੀ ਹੈ ਕਿਸੇ ਵੀ ਘਰ ਦੀ ਗਰੀਬੀ ਉਹ ਬੱਚੇ ਚੱਕ ਸਕਦੇ ਨੇ। ਟੜਕੇ ਅਫਸਰ ਬਣ ਕੇ ਪਹਿਲਾਂ ਉਹਨਾਂ ਨੂੰ ਪੜਾਉਣਾ ਜ਼ਰੂਰੀ ਹੈ ਸਕੂਲ ਬਣਾਏ ਨੇ ਫਿਰ ਉਹਨਾਂ ਨੂੰ ਉਹਨਾਂ ਦੇ ਬਣਦੇ ਉਹਦੇ ਹਿਸਾਬ ਨਾਲ ਰੋਜ਼ਗਾਰ ਦੇਣਾ ਜ਼ਰੂਰੀ ਹੈ ਹਰ ਇੱਕ ਬੰਦੇ ਲਈ ਜਾਨ ਸਭ ਲਈ ਕੀਮਤੀ ਹੁੰਦੀ ਹੈ ਚਾਹੇ ਕੋਈ ਅਮੀਰ ਹੈ ਚਾਹੇ ਗਰੀਬ ਅਮੀਰ ਤਾਂ ਸੋਚਣ ਜਾਨ ਤੋਂ ਪਹਿਲਾਂ ਇਹ ਨਹੀਂ ਸੋਚਦਾ ਮਰੀਜ਼ ਚੱਕਣ ਤੋਂ ਪਹਿਲਾਂ ਕਿ ਮੇਰੇ ਕੋਲੇ ਪੈਸਾ ਕੀ ਹੈ ਮੈਂ ਕਿੱਥੇ ਲੈ ਕੇ ਜਾਣਾ ਜੁੜਾ ਵਧੀਆ ਤੋਂ ਵਧੀਆ ਹਸਪਤਾਲ ਹੁੰਦਾ ਉੱਥੇ ਕਰਾ ਲੈਂਦਾ ਇਲਾਜ ਪਰ ਗਰੀਬ ਬੰਦਾ ਇੱਕ ਮਰ ਰਿਹਾ ਹੁੰਦਾ ਪਰ ਉਹਦੇ ਪਰਿਵਾਰ ਵਾਲੇ ਪਹਿਲਾਂ ਆਪਣੀ ਦੇਵ ਦੇਖਦੇ ਨੇ ਕਿ ਸਾਡੇ ਕੋਲੇ ਪੈਸੇ ਕਿੰਨੇ ਨੇ ਅਸੀਂ ਕਿਹੜੇ ਹਸਪਤਾਲ 'ਚ ਜਾਈਏ। ਸੋ ਇਹ ਜਿਹੜੀ ਸੋਚ ਹੈ ਨਾ ਇਹ ਜਿਹੜੀ ਫਿਕਰ ਹੈ ਜਿਹੜਾ ਉਹ ਕਹਿੰਦੀ ਇਹ ਮੈਂ ਲੋਕਾਂ ਦਾ ਮਿਟਾਉਣੇ। ਲੋਕ ਸਰਕਾਰੀ ਹਸਪਤਾਲ 'ਚ ਜਾਂਦੇ ਤੇ ਉਹਨਾਂ ਨੂੰ ਲੱਗੇ ਕਿ ਮੇਰਾ ਇਹ ਪਰਿਵਾਰ ਦਾ ਮੈਂਬਰ ਇਹਨੂੰ ਭਗਵਾਨ ਸਮਾਨ ਦੀ ਸਰਕਾਰ ਸੰਭੂਗੀ। ਕਿਉਂਕਿ ਤੁਸੀਂ ਨੇ ਜ਼ਿੰਮੇਵਾਰੀ ਬਹੁਤ ਵੱਡੀ ਲਈ ਹੈ। ਸੋ ਉਹਨਾਂ ਦਾ ਖਰਚ ਵੀ ਬਹੁਤ ਵੱਡਾ ਬਣਦਾ ਹੈਗਾ। ਸੋ ਇਹ ਚੀਜ਼ਾਂ ਜਿਹੜੀਆਂ ਚੱਲ ਰਹੀਆਂ ਨੇ ਬਾਕੀ ਆ ਗਲੀਆਂ ਨਾਲੀਆਂ ਜਾਂ ਲਾਈਟਾਂ ਜਾਂ ਇਹ ਵਿਭ੍ਰਿੱਜ ਦਾ ਜਿਹੜਾ ਕੰਮ ਹੈ ਉਹ ਵੀ ਬਹੁਤ ਉਹਦੇ ਨਾਲ ਚੱਲ ਰਿਹਾ ਹੈ ਅੰਡਰਪਾਸ ਦਾ ਵੀ ਓਵਰਬ੍ਰਿੱਜ ਦਾ ਵੀ ਕੁਝ ਰੇਲਵੇ ਦੀਆਂ ਆ ਜਾਂਦੀਆਂ ਨੇ ਕਿਉਂਕਿ ਇਹ ਸੈਂਟਰ ਦੇ ਅnder ਆ ਜਾਂਦਾ ਹੈਗਾ ਸੋ ਜਦੋਂ ਤੁਸੀਂ ਪਾਰਲੀਮੈਂਟ ਮੈਂਬਰ ਵੀ ਆਪਣੀ ਪਾਰਟੀ ਦਾ ਜਿਤਾਉਂਗੇ ਤਾਂ ਭਾਈ ਜੀ ਨੂੰ ਇਹ ਭਰੋਸਾ ਹੋ ਜੂ ਕਿ ਮੇਰੇ ਲੋਕ ਮੇਰੇ ਨਾਲ ਨੇ ਸਭ ਤੋਂ ਵੱਡੀ ਗੱਲ ਬਰੋਤੀਆਂ ਦਾ ਜਿਹੜਾ ਇੱਥੇ ਆਉਣਾ ਪੂਰੀ ਤੋਂ ਬੰਦ ਹੋ ਜਾਊਗਾ ਵੀ ਹੁਣ ਸਾਡੀ ਦੁਕਾਨਦਾਰੀ ਨਹੀਂ ਚੱਲਦੀ ਹੈਗੀ ਹੁਣ ਇਥੇ ਭਗਵੰਤ ਮਾਨ ਇਹਨਾਂ ਦਾ ਹੈ ਇਹ ਭਗਵੰਤ ਮਾਨ ਦੇ ਨੇ ਸੋ ਇਹ ਜਿਹੜੀ ਤਸੱਲੀ ਤੁਹਾਡੇ ਤੋਂ ਜਿਹੜੀ ਅਸੀਂ ਪਿਆਰ ਤੁਹਾਡੇ ਤੋਂ ਮੰਗਣ ਵਾਸਤੇ ਆਏ ਆ ਸਾਡਾ ਸਾਰਾ ਪਰਿਵਾਰ ਹਮੇਸ਼ਾ ਤੁਹਾਡੇ ਨਾਲ ਰਹੇਗਾ ਕਦੇ ਵੀ ਸਾਨੂੰ ਇਹ ਨਹੀਂ ਮਤਲਬ ਤੁਹਾਨੂੰ ਇਹ ਨਹੀਂ ਆਉਗੀ ਕਿ ਬਾਈ ਜੀ ਕਿਉਂਕਿ ਉਹਨਾਂ ਕੋਲੇ ਟਾਈਮ ਘੱਟ ਹੁੰਦਾ ਧੂਰੀ ਵਾਸਤੇ ਪਰ ਅਸੀਂ ਫਿਰ ਵੀ ਕਹਿੰਦੇ ਰਹਿੰਦੇ ਆ ਕਿ ਤੁਸੀਂ ਜ਼ਿਆਦਾ ਆਇਆ ਕਰੋ ਉਹ ਕਹਿੰਦੇ ਨੇ ਕਿ ਤੁਸੀਂ ਮੈਨੂੰ ਦੱਸਤਾ ਦਿਨਿਓ ਸਾਰਾ ਕੁਝ ਆ ਕੇ ਕਿ ਕਿਹੜੀ ਚੀਜ਼ ਦੀ ਲੋੜ ਹੈ ਤੇ ਮੈਂ ਉਹ ਪੂਰਾ ਕਰ ਦਿੰਦੇ ਨੇ ਚਲੋ ਸਾਡਾ ਤਾਂ ਸਾਡੀ ਤਾਂ ਜ਼ਿੰਮੇਵਾਰੀ ਹੈ ਸਾਡੇ ਪਰਿਵਾਰ ਦੀ ਤੇ ਬਾਕੀ ਤੁਹਾਡੇ ਤੋਂ ਹੀ ਅਸ਼ੀਰਵਾਦ ਤੁਹਾਡਾ ਪਿਆਰ ਤੇ ਤੁਹਾਡਾ ਜਿਹੜਾ ਭਰੋਸਾ ਹੈ ਉਹ ਦੁਬਾਰਾ ਲੈਣ ਵਾਸਤੇ ਅਸੀਂ ਆਏ ਆ ਕਿ ਤੁਸੀਂ ਨੇ ਲੀਡ ਹੇਅਰ ਨੂੰ ਵੋਟਾਂ ਪਾ ਕੇ ਇੱਕ ਤਰੀਕ ਨੂੰ ਬਹੁਤ ਵੱਡੀ ਲੀਡ ਦੇਣੀ ਹੈ ਤੇ ਪੂਰੇ ਪੰਜਾਬ 'ਚ ਇਹ ਪਤਾ ਲੱਗ ਜਵੇ ਕਿ ਧੂਰੀ 'ਚ ਕੰਮ ਹੋ ਰਹੇ ਨੇ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਬਾਈਗੂ ਜੀ ਕਾ ਖਾਲਸਾ ਬਾਈਗੂ ਜੀ ਕੀ ਫਤਹ